ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ Patiala market. ਇੱਥੇ ਹਰੇਕ ਟਰੈਕਟਰਾਂ ਦਾ ਸਮਾਨ ਮਿਲਦਾ, ਗੱਡੀਆਂ ਦਾ ਸਮਾਨ ਮਿਲਦਾ, ਘੱਟ ਤੋਂ ਘੱਟ ਸਸਤਾ ਪੂਰਾ ਸਮਾਨ ਮਿਲਦਾ ਜੀ। ਤੁਸੀਂ ਆ ਕੇ ਇੱਥੋਂ ਖਰੀਦ ਸਕਦੇ ਹੋ ਜੀ। ਧੰਨਵਾਦ। ਆਹ ਦੇਖ ਸਕਦੇ ਹੋ ਵੀਰੋ Patiala market, ਇੱਥੇ ਹਰੇਕ ਗੱਡੀ ਦਾ ਸਪੇਅਰ ਪਾਰਟ ਮਿਲਦਾ ਤੇ ਹਰੇਕ ਟਰੈਕਟਰ ਦਾ ਕੁੱਲ ਚੀਜ਼ ਮਿਲਦੀ ਆ ਬਈ, ਜਿਹੜੀ ਵੀ ਚੀਜ਼ ਤੁਹਾਨੂੰ ਚਾਹੀਦੀ ਆ ਗੱਡੀਆਂ ਦੀ ਜਾਂ ਟਰੈਕਟਰਾਂ ਦੀ।
ਕੀ ਕਰਦੀ ਆ?
ਟਰੱਕਾਂ ਦੇ ਹਿੱਸੇ, ਇੰਜਣ ਵਗੈਰਾ ਸਾਰਾ ਕੁਝ ਮਿਲਦਾ ਜੀ। ਸੈਕਿੰਡ ਹੈਂਡ ਘੱਟ ਤੋਂ ਘੱਟ ਰੇਟਾਂ ਦੇ ਵਿੱਚ।
ਗਈਆਂ ਦੇ
ਉਹ ਤੁਸੀਂ ਦੇਖ ਸਕਦੇ ਹੋਗੇ, ਰਿੰਬ ਪਏ ਨੇ, ਮਰਗਾਟ ਪਏ ਨੇ, ਸੂਟ ਟਰੈਕਟਰਾਂ ਦੀਆਂ ਕੁੱਲ ਚੀਜ਼ ਮਿਲਦੀ ਆ। ਆਹ ਦੇਖੋ, ਮਹਿੰਦਰਾ ਦੇ ਇੰਜਣ ਪਏ ਨੇਗੇ।
ਵਧੀਆ ਹੋ ਗਿਆ।
ਇਹ ਉੱਚੇ ਲੈਵਲ ਤੇ ਕੰਮ ਆ ਜੀ। ਆਹ ਦੇਖ ਸਕਦੇ ਹੋ ਤੁਸੀਂ ਗੱਡੀਆਂ ਦਾ, ਗੱਡੀਆਂ ਦੇ, ਟਰਾਲਿਆਂ ਦੇ ਇੰਜਣ ਪਏ ਨੇ ਜੀ। Patiala market, ਪੁਰਾਣੇ ਤੋਂ ਪੁਰਾਣਾ, ਨਵੇਂ ਤੋਂ ਨਵਾਂ ਸਪੇਅਰ ਪਾਰਟ ਮਿਲਦਾ ਜੀ। ਡੰਡਾ, ਡਰਾਵਲ, ਲੈਂਕਾਂ ਦਾ ਸਮਾਨ, ਕੁੱਲ ਸਮਾਨ ਮਿਲਦਾ ਜੀ, ਸੰਗਲ ਵਗੈਰਾ ਦੀ। ਆਹ ਦੇਖ ਲਓ, ਹਰੇਕ ਟਰੈਕਟਰ ਦੀ ਸੀਟ ਵਗੈਰਾ। ਆ ਜੌਂਡੀਅਰ ਖੁੱਲਿਆ ਪਿਆ ਹੈਗਾ ਜੀ, ਇਹਦਾ ਸਪੇਅਰ ਪਾਰਟ ਲੈਣਾ ਚਾਹੁੰਦੇ ਹੋ ਤੁਸੀਂ, ਇਹਦਾ ਵੀ ਮਿਲਦਾ ਜੀ। ਕੁੱਲ ਚੀਜ਼ ਮਿਲਦੀ ਹੈ, ਮਰਗਾਟ ਹੋ ਗਏ, ਰਿੰਬ ਹੋ ਗਏ, ਸੋ ਵਗੈਰਾ, ਸੀਟਾਂ, ਕੋਈ ਵੀ ਸੈਂਸਰੀ ਲੈਣੀ ਹੈ, ਹਰੇਕ ਸੈਂਸਰੀ ਮਿਲਦੀ ਹੈ ਜੀ ਟਰੈਕਟਰਾਂ ਦੀ।
ਡੰਡਾ ਟਰੈਵਲ ਡੰਡਾ ਮਿਲ ਜਾਏਗਾ ਟਰੈਕਟਰ ਦਾ?
ਟਾਇਰ ਵੀ ਪਏ ਨੇ ਜੀ। ਪੂਰਾ ਡਬਲ ਮਾਰਕੀਟ ਹੈ ਜੀ ਪਟਿਆਲਾ।